ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਗਜੀਤ ਸਿੰਘ ਡੱਲੇਵਾਲ ਤੇ ਇੱਕ ਸਟੇਟਮੈਂਟ ਇਹਨਾਂ ਦੀ ਸੁਣੀ ਅੱਜ। ਵੈਸੇ ਪੱਗ ਦਾ ਰੰਗ ਅੱਜ ਚੇਂਜ ਕੀਤਾ ਹੋਇਆ ਸੀ ਤੇ ਵਧੀਆ ਲੱਗਿਆ, ਦਾੜ੍ਹਾ ਚਿੱਟਾ ਤੇ ਜੈਕਟ ਵੀ ਪਾਈ ਹੋਈ ਸੀ ਪਸ਼ਮ ਦੀ। ਸਟੇਟਮੈਂਟ ਕੀ ਹੈ? ਕਹਿੰਦੇ ਜੇ ਪਾਣੀ ਬਚਾਉਣਾ ਹੈ ਤਾਂ ਕਿਸਾਨਾਂ ਨੂੰ MSP ਦਿਓ, ਦਿਓ ਵੀ ਦਾਲਾਂ ਤੇ। ਪਾਣੀ ਲੀਡਰਾਂ ਨੇ ਵੀ ਪੀਣਾ ਹੈ, ਪਾਣੀ ਲੋਕਾਂ ਨੇ ਵੀ ਪੀਣਾ ਹੈ। MSP ਦਿਓ, ਜ਼ਰੂਰੀ ਹੈ। ਅੱਛਾ, ਇਹਨਾਂ ਨੂੰ MSP ਮੰਗਦਿਆਂ ਨੂੰ ਜੇ 18 ਤੋਂ ਸ਼ੁਰੂ ਕਰ ਲਈਏ ਤਾਂ 7 ਸਾਲ ਤਕਰੀਬਨ ਹੋ ਚੱਲੇ। ਉਦਾਂ ਤਾਂ ਵੈਸੇ ਇਹ 2001-2 ਤੋਂ ਚੱਲੇ ਹੋਏ ਨੇ MSP, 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 MSP। ਕਈ ਵਿਚਾਰੇ ਉਹ ਨੇ ਨਾ ਪਿੱਛੇ ਲੱਗੇ ਜਿਨ੍ਹਾਂ ਨੂੰ MSP ਦੀ ਫੁੱਲ ਫਾਰਮ ਦਾ ਪਤਾ ਨਹੀਂ। ਕਈ ਉਹ ਨੇ ਇਹਨਾਂ ਵਿੱਚ, ਬਸ ਉਹਨਾਂ ਨੂੰ ਸਿਖਾਇਆ ਹੋਇਆ ਵੀ ਤੁਸੀਂ 3 ਕੁ ਫੁੱਟ ਦਾ ਡੰਡਾ ਲੈਣਾ ਤੇ ਡੰਡੇ ਨੂੰ ਕਿਸਾਨੀ ਝੰਡੇ ਵਿੱਚ ਫਸਾ ਲੈਣਾ, ਬਸ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ। ਤੇ ਨਾਲ ਇਹ ਵੀ ਕਿਹਾ ਵੀ ਜਿੰਨਾ ਵੱਧ ਰੌਲਾ ਪਾਓਗੇ ਤੇ ਓਨਾ ਜ਼ਿਆਦਾ ਸਾਡੇ ਕੋਲੇ ਪੈਸਾ ਟਕਾ ਆਉਣਾ ਹੈ। ਉਹ ਜਿਵੇਂ ਕਹਿੰਦੇ ਨਹੀਂ, ਜਿੰਨਾ ਕੁ ਮਿੱਠਾ ਪਾਓਗੇ ਚਾਹ ਓਨੀ ਕੁ ਮਿੱਠੀ ਬਣਨੀ ਹੈ। ਤੇ ਜਿਹੜਾ MSP ਸ਼ਬਦ ਹੈ ਨਾ, ਜਦੋਂ ਇਹ ਦਿੱਲੀ ਬਾਰਡਰਾਂ ਤੇ ਬੈਠੇ ਨੇ ਧਰਨੇ ਲਾ ਕੇ, ਉਦੋਂ ਇਹਨਾਂ ਨੇ ਲੰਗਰ ਚਲਾਏ, ਟਰੱਕਾਂ ਦੇ ਟਰੱਕ ਕੰਬਲਾਂ ਦੇ ਆ ਗਏ, ਗੈਸ ਏਜੰਸੀਆਂ ਨੇ ਗੈਸ ਸਿਲੰਡਰ ਫ੍ਰੀ ਦੇਤੇ, ਛੋਲੇ, ਪੂਰੀਆਂ, ਮਟਰ ਪਨੀਰ, ਸਾਗ, ਮੱਕੀ ਦੀ ਰੋਟੀ, ਕੈਲੀਫੋਰਨੀਆ ਤੋਂ ਪਿਸਤੇ, ਬਦਾਮ, ਕਾਜੂ, ਸੌਗੀ, ਅਖਰੋਟ ਆ ਗਏ, ਖੋਏ ਦੀਆਂ ਪਿੰਨੀਆਂ ਬਣਾਈਆਂ ਪਿੰਡਾਂ ਦੇ ਵਿੱਚ, ਬੜਾ ਤਾਮ ਜਾਮ ਚੱਲਿਆ ਉੱਥੇ। ਗੁਰੂ ਗ੍ਰੰਥ ਸਾਹਿਬ ਦੇ ਪ੍ਰਕਾਸ਼ ਹੋ ਗਏ।
ਤੇ ਵਧੀਆ ਨਜ਼ਾਰਾ ਲਿਆ। ਜਦੋਂ ਕੱਲੇ ਕੱਲੇ ਕਿਸਾਨ ਆਗੂ ਨੇ 4-4, 5-5 ਕਰੋੜ ਰੁਪਈਆ ਬਣਾ ਲਿਆ, ਫਿਰ ਇਹਨੇ ਮੀਟਿੰਗ ਕਰ ਲਈ BJP ਨਾਲ ਜਾ ਕੇ। ਕਹਿੰਦੇ ਹੁਣ ਕੀ ਕਰੀਏ ਜੀ? ਉਹ ਕਹਿੰਦੇ ਕੋਈ ਨਹੀਂ, ਗੁਰੂ ਨਾਨਕ ਪਾਤਸ਼ਾਹ ਦਾ ਗੁਰਪੁਰਬ ਆਉਣਾ ਹੈ ਤੇ ਤੁਸੀਂ ਜੈਕਾਰਾ ਛੱਡ ਕੇ ਕਹਿ ਦਿਓ ਵੀ MSP ਮਿਲ ਗਈ ਸਾਨੂੰ। ਇਹਨਾਂ ਨੇ ਉਦਾਂ ਹੀ ਕੀਤਾ। ਗੁਰੂ ਨਾਨਕ ਪਾਤਸ਼ਾਹ ਦੇ ਗੁਰਪੁਰਬ ਤੇ 2 ਦਿਨ ਪਹਿਲਾਂ ਮੀਟਿੰਗ ਕਰ ਲਈ, ਉਦਣ ਜੈਕਾਰਾ ਛੱਡਤਾ। ਕਹਿੰਦੇ ਚਲੋ ਵੀ ਚੱਲੀਏ ਪੰਜਾਬ ਨੂੰ, ਦਿੱਲੀ ਜਿੱਤ ਲਈ ਆਪਾਂ। ਆ ਗਏ, ਜੁੱਲੀ ਬਿਸਤਰਾ ਚੱਕਿਆ, ਪੰਜਾਬ ਆ ਗਏ। ਪੰਜਾਬ ਆ ਕੇ ਫੇਰ ਰੌਲਾ ਪਾਤਾ ਕਿ ਸਾਨੂੰ MSP ਦੀ ਗਰੰਟੀ ਦਾ ਕੋਈ ਪ੍ਰੂਫ ਨਹੀਂ ਦਿੱਤਾ, ਲਿਖਤੀ ਰੂਪ ਵਿੱਚ ਕੋਈ ਮਤਾ ਨਹੀਂ ਪਾਇਆ, ਇਦਾਂ ਕਹਿਤਾ। ਅਗਲੇ ਕਹਿੰਦੇ ਝੋਨਾ ਤੇ ਕਣਕ ਤੁਸੀਂ ਲਾਉਂਦੇ ਹੋ, ਉਹਦੇ ਤੇ MSP ਹੈਗੀ ਹੈ, ਜਿਹੜੀਆਂ ਦੂਜੀਆਂ ਫਸਲਾਂ ਤੇ MSP ਮੰਗਦੇ ਹੋ ਪਹਿਲਾਂ ਪ੍ਰੂਫ ਕਰੋ। ਕਮਾਦ ਬੀਜੋ, ਦਾਲਾਂ ਬੀਜੋ, ਸਬਜ਼ੀਆਂ ਬੀਜੋ, ਫਿਰ ਦੇਵਾਂਗੇ। ਬੀਜਦੇ ਹੈ ਨਹੀਂ ਅਸੀਂ ਤੇ ਨਾ ਹੀ ਬੀਜਣੀਆਂ ਨੇ। ਜਿਹੜੇ ਵੱਡਿਆਂ ਘਰਾਂ ਦੇ ਕਾਕੇ ਇੱਕ ਸਾਲ ਦੇ ਵਿੱਚ 1.5 ਮਹੀਨੇ ਵਿੱਚ ਦੋਨੋਂ ਫਸਲਾਂ ਨਿਬੇੜ ਕੇ ਵਿਹਲੇ ਹੋ ਕੇ ਬਹਿ ਜਾਂਦੇ ਨੇ, ਉਹਨਾਂ ਨੂੰ ਕੀ ਲੋੜ ਹੈ? ਮਰਦੇ ਤਾਂ ਉਹ ਨੇ ਨਾ ਜਿਨ੍ਹਾਂ ਕੋਲੇ 2-4 ਕਿੱਲੇ ਜ਼ਮੀਨ ਹੈ, ਜਿਹੜੇ ਮਜ਼ਦੂਰ ਨੇ, ਨੁਕਸਾਨ ਤਾਂ ਉਹਨਾਂ ਦਾ ਹੋਣਾ ਨਾ। ਤੇ ਹੁਣ ਇਹ ਜਿਹੜੇ ਬਾਪੂ ਜੀ ਨੇ, ਇਹਨਾਂ ਨੇ ਮਰਨ ਵਰਤ ਵੀ ਰੱਖਿਆ ਸੀ। ਉਹ ਮਰਨ ਵਰਤ ਕਹਿੰਦੇ 10-12 ਕਰੋੜ ਰੁਪਈਆ ਲੈ ਕੇ, ਯਾਨੀ ਕਿ ਇੱਕ ਬੈਗ ਵਿੱਚ 2 ਕਰੋੜ ਰੁਪਈਆ ਪੈਂਦਾ, ਜੇ 5 ਬੈਗ ਲਏ ਹੋਣੇ, 10 ਕਰੋੜ ਰੁਪਈਆ ਲੈ ਕੇ ਮਰਨ ਵਰਤ ਤੋੜਤਾ। ਤੋੜਿਆ ਕਾਹਦਾ ਸੀ? ਮੀਡੀਆ ਸਾਹਮਣੇ ਬਸ ਉਹ ਜਿਵੇਂ ਵੀ ਹੁਣ ਵੀ ਮਰਿਆ, ਲੱਕੜਾਂ ਤਿਆਰ ਰੱਖੋ, ਕੱਲ੍ਹ ਨੂੰ ਭੋਗ ਨਾ ਪੈ ਜੇ ਕਿਤੇ, ਇਦਾਂ ਮੀਡੀਆ ਸਾਹਮਣੇ ਕਰਨਾ ਪੈਂਦਾ। ਹੁਣ ਉਹੀ ਹੈ ਇਹ, ਹੁਣ ਗੜ ਗੜ ਕੇ ਫੇਰ ਗੱਲਾਂ ਕਰਦਾ। ਹੁਣ ਫੇਰ ਵੱਡਾ ਇਕੱਠ ਚਾਹੀਦਾ, ਹੁਣ ਦਿੱਲੀ ਵੀ ਧਰਨਾ ਲਾਉਣਾ। ਹੁਣ ਪਤਾ ਹੈ ਵੀ ਮੂਹਰੇ ਹੁਣ 2027 ਵਾਸਤੇ ਪਾਰਟੀਆਂ ਖਰੀਦੋ ਖਰੀਦ ਕਰ ਰਹੀਆਂ ਨੇ ਵੀ ਕਿਹੜੀ ਪਾਰਟੀ ਪੈਸੇ ਵੱਧ ਦੇਊਗੀ, ਉਹਨਾਂ ਦੇ ਹੱਕ ਦੀ ਗੱਲ ਕਰੀਏ। ਚਲੋ ਮੈਂ ਮੁੱਕਦੀ ਗੱਲ ਕਰਾਂ, ਜਿਹੜੀ ਆਮ ਆਦਮੀ ਪਾਰਟੀ ਦੀ ਸਰਕਾਰ ਬਣੀ ਹੈ ਨਾ, ਜਦੋਂ ਦਿੱਲੀ ਕਿਸਾਨੀ ਅੰਦੋਲਨ ਹੋਇਆ ਸੀ ਉਦੋਂ ਇਹ ਸੈਟਅਪ ਹੋਇਆ ਸੀ, ਸਰਕਾਰ ਬਣ ਗਈ ਸੀ, ਉਧਰ ਨਹੀਂ ਜਾਣਾ। ਪਰ ਇਹ ਜਿਹੜੇ ਹਰੀਆਂ ਪੱਗਾਂ ਵਾਲੇ, ਗਰੀਨ ਪੱਗਾਂ ਵਾਲੇ, ਕਿਸਾਨ ਆਗੂ ਬਣੇ ਨੇ ਨਾ, ਜੇ ਅਸਲ ਪੁੱਛੋਗੇ, ਮੈਂ ਇੱਕ ਵਾਰੀ ਨਹੀਂ ਕਿਹਾ, ਮੈਂ ਪਹਿਲਾਂ ਵੀ ਹਜ਼ਾਰਾਂ ਵਾਰੀ ਕਹਿ ਚੁੱਕਾ, ਇੱਕ ਵਾਰੀ ਨਹੀਂ, ਵੀ ਇਹਨਾਂ ਦਾ ਪੰਜਾਬ ਦੀ ਕਿਸਾਨੀ ਨਾਲ, ਨੌਜਵਾਨੀ ਨਾਲ, ਮਤਲਬ ਨਸਲਾਂ ਤੇ ਫਸਲਾਂ ਨਾਲ ਕੋਈ ਲੈਣਾ ਦੇਣਾ ਨਹੀਂ। ਇਹਨਾਂ ਦਾ ਲੈਣਾ ਦੇਣਾ ਕੀ ਹੈ? ਪਹਿਲਾਂ ਬੈਗ ਆਉਂਦਾ ਸੀ 22 ਕਿਲੋ ਦਾ, ਇੱਕ 33 ਕਿਲੋ ਦਾ ਅਮਰੀਕਾ ਨੂੰ ਜਾਣ ਵਾਸਤੇ। ਹੁਣ ਬੈਗ 40-40 ਕਿਲੋ ਦੇ ਆ ਗਏ ਵੱਡੇ। ਹੁਣ ਇਹ ਚਾਹੁੰਦੇ ਵੀ ਮਤਲਬ ਕਿ ਜਿਹੜੀ ਪਾਰਟੀ ਇਹ ਵੱਡੇ ਵੱਡੇ ਬੈਗ ਭਰ ਦੂ ਦੋ ਦੋ, ਵੀ ਅਸੀਂ ਉਹਦੀ ਗੱਲ ਕਰਾਂਗੇ। ਇਹਨਾਂ ਨੂੰ ਕੋਈ ਲੈਣਾ ਦੇਣਾ ਨਹੀਂ MSP ਦੇ ਨਾਲ। ਲਾਸਟ ਵਿੱਚ ਇੱਕ ਗੱਲ ਕਹਿਣੀ ਹੈ, ਕਿਸੇ ਵੀ ਮੁਲਕ ਵਿੱਚ MSP ਨਹੀਂ ਹੈਗੀ ਜੀ। ਰਿਸਰਚ ਕਰਕੇ ਦੇਖ ਲਓ, ਦੁਨੀਆ ਦੇ ਜਿੰਨੇ ਵੀ ਮੁਲਕ, ਜਿਨ੍ਹਾਂ ਮੁਲਕਾਂ ਵਿੱਚ ਖੇਤੀ ਹੁੰਦੀ ਹੈ, ਕਿਸੇ ਵੀ ਮੁਲਕ ਦੇ ਵਿੱਚ MSP ਤੁਸੀਂ ਰਿਸਰਚ ਕਰਕੇ ਦੇਖ ਲਓ, ਦਿਖਾ ਦਿਓ, ਦੱਸ ਦਿਓ ਵੀ ਆਹ ਮੁਲਕ ਵਿੱਚ MSP ਮਿਲਦੀ ਹੈ। ਕਿਤੇ ਨਹੀਂ ਮਿਲਦੀ, ਕਿਤੇ ਨਹੀਂ ਮਿਲਦੀ। MSP ਦਾ ਰੌਲਾ ਇਹਨਾਂ ਨੇ ਕੇਵਲ ਭਾਰਤ ਵਿੱਚ ਪਾਇਆ। ਠੀਕ ਹੈ, ਜਿਹੜੇ ਬਿੱਲ BJP ਸਰਕਾਰ ਲੈ ਕੇ ਆਈ ਸੀ, ਉਹਨਾਂ ਨੇ ਕਿਹਾ ਸੀ ਕਿ ਕਿਸਾਨ ਦੀ ਫਸਲ ਦਾ ਜਿਹੜਾ ਰੇਟ ਹੈ ਵਧੇਗਾ, ਆਮਦਨ ਵਧੇਗੀ। ਨਾਲ ਉਹਨੇ ਮਜ਼ਦੂਰ ਦੀ ਗੱਲ ਵੀ ਕੀਤੀ ਸੀ, ਪਰ ਇਹਨਾਂ ਨੇ ਧਰਨਿਆਂ ਵਿੱਚ ਮਜ਼ਦੂਰ ਨੂੰ ਵਰਤਿਆ। ਕੇਵਲ ਫਲੈਕਸਾਂ ਦੇ ਉੱਪਰ ਲਿਖ ਕੇ ਲਾਇਆ ਸੀ, "ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ।" ਮਜ਼ਦੂਰਾਂ ਦੀ ਗੱਲ ਛੱਡੋ, ਇਹਨਾਂ ਨੇ ਛੋਟੇ ਕਿਸਾਨਾਂ ਦੀ ਬਾਂਹ ਨਹੀਂ ਫੜੀ। ਜਿਹੜੇ ਮੂਹਰੇ ਚੌਧਰੀ ਹੁੰਦੇ ਸੀ ਮਾੜੇ ਮੋਟੇ ਚਮਚਾਗਿਰੀ ਕਰਨ ਵਾਲੇ, ਉਹਨਾਂ ਦੀ ਗੱਲਬਾਤ ਸੁਣੀ ਨਹੀਂ, ਆਮ ਬੰਦੇ ਦੀ ਕਿਸੇ ਦੀ ਗੱਲ ਨਹੀਂ ਸੁਣੀ ਇਹਨਾਂ ਨੇ। ਨਾ ਕਿਸੇ ਮਜ਼ਦੂਰ ਦੇ ਕੁਛ ਪੱਲੇ ਪਿਆ, ਨਾ ਛੋਟੇ ਕਿਸਾਨ ਦੇ ਕੁਛ ਪੱਲੇ ਪਿਆ। ਬਸ ਰੌਲਕ ਝੋਲਾ ਸੀ ਪਾਏ ਗਏ। ਤੇ ਹੁਣ MSP ਸ਼ਬਦ ਇੰਨਾ ਕੁ ਪੱਕ ਗਿਆ, ਹਰੇਕ ਬੰਦਾ MSP, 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 MSP ਕਹਿੰਦੇ ਕਹਿੰਦੇ ਦੇ ਸਾਹ ਨਿਕਲ ਜਾਣੇ ਨੇ। ਨਾ MSP ਮਿਲਣੀ ਹੈ ਤੇ ਨਾ ਮਿਲੇ ਤੇ ਨਾ ਸਰਕਾਰ ਦੇਵੇਗੀ। ਜੇ ਕੋਈ ਦੂਜੀ ਪਾਰਟੀ ਕਹਿੰਦੀ ਵੀ ਹੈ ਨਾ ਵੀ ਸਾਡੀ ਸਰਕਾਰ ਆਉਣ ਤੇ MSP ਦੇਵਾਂਗੇ, ਕਦੇ ਨਹੀਂ, ਕਦੇ ਨਹੀਂ ਹੋ ਸਕਦਾ, ਇਹ ਭੁੱਲ ਜਾਓ। ਪਰ ਇਹ ਜਿਹੜੇ ਹਰੀਆਂ ਪੱਗਾਂ ਵਾਲੇ ਕਿਸਾਨਾਂ ਨੂੰ, ਨੌਜਵਾਨਾਂ ਨੂੰ, ਛੋਟੇ ਆੜ੍ਹਤੀਏ ਨੂੰ, ਛੋਟੇ ਵਪਾਰੀ ਨੂੰ, ਦੁਕਾਨਦਾਰ ਨੂੰ, ਮਜ਼ਦੂਰ ਨੂੰ ਗੁੰਮਰਾਹ ਕਰ ਰਹੇ ਨੇ, ਇਹਨਾਂ ਤੋਂ ਜ਼ਰੂਰ ਬਚਿਓ। ਇੱਥੇ ਲੋੜ ਹੈ ਪੰਜਾਬ ਦੀ ਧਰਤੀ ਨੂੰ ਸੋਨੇ ਦੀ ਚਿੜੀ, ਜਾਂ ਇਹ ਧਰਤੀ ਨੂੰ ਇੱਕ ਨਾਮ ਮਿਲਿਆ ਹੋਇਆ ਕਿ ਇੱਥੇ ਸੋਨਾ ਵੀ ਉਗਦਾ ਹੈ। ਮਤਲਬ ਇੰਨੀ ਤਾਕਤ ਰੱਖਦੀ ਹੈ। ਤੁਸੀਂ ਆਪਣੇ ਆਪ ਜੋ ਮਰਜ਼ੀ ਕਰ ਲਓ, ਆਪਣੇ ਪੈਰਾਂ ਤੇ ਖੜ੍ਹੇ ਹੋ ਜਾਓਗੇ, ਕਿਸੇ ਦੀ ਆਸ, ਕਿਸੇ ਦੀ ਝਾਕ ਰੱਖਣ ਦੀ ਲੋੜ ਨਹੀਂ, ਪਰ ਇਹਨਾਂ ਤੋਂ ਬਚ ਜਿਓ।
ਕਿਸੇ ਤੋਂ ਖਤਰਾ ਨਹੀਂ, ਇਹਨਾਂ ਤੋਂ ਬਚ ਜਿਓ, ਸਭ ਕੁਝ ਬਚ ਜਾਊਗਾ। ਜੇ ਇਹਨਾਂ ਦੇ ਧੱਕੇ ਚੜ੍ਹ ਗਏ ਤਾਂ ਬਚਣਾ ਕੱਖ ਨਹੀਂ, ਇਹ ਗੱਲ ਚੇਤੇ ਰੱਖਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।